ਮਾਨ ਸਰਕਾਰ ਦੇ ਮੰਤਰੀ ਦੀ ਵਿਰੋਧੀ ਧਿਰਾਂ ਦੇ ਵੱਲੋਂ ਕਥਿਤ ਵੀਡੀਓ ਵਾਇਰਲ ਹੋਣ ਦੇ ਦਾਅਵੇ ਕੀਤੇ ਜਾ ਰਹੇ ਹਨ, ਜਿਸ ਨੂੰ ਲੈ ਕੇ ਵਿਰੋਧੀ ਧਿਰ ਦੇ ਵੱਲੋਂ ਮੰਤਰੀ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਬਿਕਰਮ ਮਜੀਠੀਆ ਨੇ ਇਸ ਮਾਮਲੇ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਚੁੱਪੀ ਨੂੰ ਲੈ ਕੇ ਸਵਾਲ ਖੜੇ ਕੀਤੇ ਹਨ। ਬਿਕਰਮ ਮਜੀਠੀਆ ਨੇ ਕਿਹਾ ਕਿ ਪਹਿਲਾਂ ਵੀ ਆਪ ਪਾਰਟੀ ਦੇ ਲੀਡਰਾਂ ਲਾਲ ਚੰਦ ਕਟਾਰੂਚੱਕ ਵਰਗਿਆਂ ਦੀਆਂ ਅਸ਼ਲੀਲ ਵੀਡੀਓਜ਼ ਸਾਹਮਣੇ ਆ ਚੁੱਕੀਆਂ ਹਨ। ਮੈਨੂੰ ਹੁਣ ਜਾਣਕਾਰੀ ਮਿਲੀ ਹੈ, ਆਪ ਦੇ ਮੰਤਰੀ ਬਲਕਾਰ ਸਿੰਘ ਦੀ ਵੀਡੀਓ ਸਾਹਮਣੇ ਆਈ ਹੈ, ਪਰ ਮੁੱਖ ਮੰਤਰੀ ਬਲਕਾਰ ਸਿੰਘ ਨੂੰ ਬਚਾਉਣਾ ਚਾਹੁੰਦੇ ਨੇ, ਕਿਉਂਕਿ ਬਲਕਾਰ ਸਿੰਘ ਲੋਕਲ ਬਾਡੀਜ਼ ਦਾ ਮਿਨਿਸਟਰ ਹੈ ਅਤੇ ਸਰਕਾਰ ਨੂੰ ਚੰਗਾ ਪੈਸਾ ਕਮਾ ਕੇ ਦੇ ਰਿਹਾ ਹੈ, ਜਿਸ ਕਰਕੇ ਇਹਦੇ ਉੱਤੇ ਕਾਰਵਾਈ ਨਹੀਂ ਹੋ ਰਹੀ। ਇਹ ਜ਼ਿਕਰ ਹੈ ਜਿਹੜਾ ਉਹ akali dal ਦੇ ਲੀਡਰ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕੀਤਾ ਗਿਆ ਹੈ।
ਮੈਨੂੰ ਹੁਣੇ ਜੋ ਪਤਾ ਲੱਗ ਰਿਹਾ ਕਿ ਇੱਕ ਮਿਨਿਸਟਰ ਦੀ, ਬਲਕਾਰ ਸਿੰਘ ਦੀ ਇੱਕ ਹੋਰ ਵੀਡੀਓ, ਕਹਿੰਦੇ ਕੋਈ ਅਸ਼ਲੀਲ ਵੀਡੀਓ ਉਹਦੀ ਸਾਹਮਣੇ ਆਈ ਹੈ। ਕੁਝ ਸਮਾਂ ਪਹਿਲਾਂ ਮੈਂ ਵੀ ਗਵਰਨਰ ਸਾਹਿਬ ਨੂੰ ਇੱਕ ਵੀਡੀਓ ਦੇ ਕੇ ਆਇਆ ਸਾਂ ਔਰ ਇਹ ਵੀਡੀਓ ਇਸ ਲਈ ਵੀ ਦੇ ਕੇ ਆਇਆ ਸੀਗਾ ਕਿਉਂਕਿ ਪਬਲਿਕ ਆਫਿਸ 'ਚ ਬੈਠੇ ਜੇ ਮਿਨਿਸਟਰ ਸਾਹਿਬਾਨ, ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਨੇ ਹੁੰਦੇ ਆ, ਪਬਲਿਕ ਡੀਲਿੰਗ 'ਚ ਬਹਿਣਾ ਹੁੰਦਾ, ਜਿਨ੍ਹਾਂ ਕੋਲ ਪੰਜਾਬ ਦੀਆਂ ਧੀਆਂ ਭੈਣਾਂ ਹੋਰ ਲੋਕ ਕੰਮ ਕਰਾਉਣ ਆਉਂਦੇ ਨੇ, ਤੇ ਜੇ ਉਹਨਾਂ ਦੀਆਂ ਇਹ ਜੀਆਂ ਅਸ਼ਲੀਲ ਹਰਕਤਾਂ ਹੋਣਗੀਆਂ, ਜੇ ਉਹਨਾਂ ਦੇ ਕਾਰਨਾਮੇ ਮਾੜੇ ਹੋਣਗੇ, if they they don't have respect for women, ਉਹ ਧੀਆਂ ਭੈਣਾਂ ਦਾ ਸਤਿਕਾਰ ਨਹੀਂ ਕਰ ਸਕਦੇ ਔਰ ਮਾੜੀ ਸੋਚ ਔਰ ਮਾੜੀ ਅੱਖ ਰੱਖਦੇ ਨੇ, ਮੇਰਾ ਇਹ ਮੰਨਣਾ ਸੀਗਾ ਕਿ ਇਹ ਜੇ ਲੋਕ ਨਾ ਕੈਬਨਿਟ 'ਚ ਹੋਣੇ ਚਾਹੀਦੇ ਔਰ ਨਾ ਹੀ ਇਹ ਜੇ ਲੋਕ ਸਰਕਾਰਾਂ 'ਚ ਹੋਣੇ ਚਾਹੀਦੇ। ਫਾਰਮਰ ਪ੍ਰਾਈਮ ਮਿਨਿਸਟਰ ਦੇਵੇ ਗੌੜੇ ਦੇ ਮੁੰਡੇ ਦਾ ਵੀ ਬੜਾ ਰੌਲਾ ਪਿਆ, ਉਹਦੇ ਤੇ ਕੇਸ ਰਜਿਸਟਰ ਹੋਇਆ, ਉਹ ਬਾਹਰ ਭੱਜ ਗਿਆ। ਮਗਰ ਬਦਲਾਵ ਦੀ ਸਰਕਾਰ ਦੇ ਹਾਲਾਤ ਵੇਖੋ ਕਿ ਹਲੇ ਵੀ ਉਹਨੂੰ ਫੁੱਲ ਪ੍ਰੋਟੈਕਸ਼ਨ ਭਗਵੰਤ ਮਾਨ ਦੇ ਰਿਹਾ ਔਰ ਉਹਦਾ ਕਾਰਨ ਸਿਰਫ ਇਹ ਹੈ, ਲੋਕੋ ਪੰਜਾਬ ਦਿਆਂ ਨੂੰ ਮੈਂ ਦੱਸਣਾ ਚਾਹੁੰਦਾ, ਕਿਉਂਕਿ ਇਹ ਮਿਨਿਸਟਰ ਆਮ ਆਦਮੀ ਪਾਰਟੀ ਨੂੰ ਬੜੇ ਵੱਡੇ ਪੱਧਰ ਤੇ ਲੋਕਲ ਬਾਡੀਜ਼ ਮਹਿਕਮਾ ਤੇ ਹੋਰਾਂ ਤੋਂ ਫੰਡਿੰਗ ਕਰਦਾ ਹੈ। ਇਹ ਇਹਨਾਂ ਦਾ ਪੈਸੇ ਬਣਾਉਣ ਦਾ ਇੱਕ ਸਾਧਨ ਬਣਿਆ। ਇਹਨਾਂ ਨੂੰ ਇਹ ਆ ਕਿ ਸਾਡੇ ਪੈਸੇ ਆਉਂਦੇ ਰਹਿਣ, ਅਸੀਂ ਠੱਗੀ ਠੋਰੀਆਂ ਮਾਰਦੇ ਰਹੀਏ, ਕੋਈ ਨਾ ਜੇ ਇਹੋ ਜਿਹਾ ਕੋਈ ਕੰਮ ਕਰੀ ਜਾਂਦਾ ਤੇ ਕਰੀ ਜਾਣ ਦਿਓ, ਸਾਨੂੰ ਕੋਈ ਫਰਕ ਨਹੀਂ। ਮਗਰ ਕੀ ਪੰਜਾਬ ਦੇ ਲੋਕ ਇਸ ਗੱਲ ਨੂੰ ਟੋਲਰੇਟ ਕਰਨਗੇ?
ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਵੈਨ the chief minister ਦਾ ਆਪ ਦਾ ਕੈਰੈਕਟਰ ਢਿੱਲਾ ਹੋਵੇ, ਕੈਰੈਕਟਰਲੈਸ ਬੰਦਾ ਹੋਵੇ, ਉਸ ਤੋਂ ਆਸ ਰੱਖਣੀ ਕਿ ਉਹ ਦੂਜੇ ਕੈਰੈਕਟਰਲੈਸ ਬੰਦੇ ਦੇ ਖਿਲਾਫ ਐਕਸ਼ਨ ਲੈ ਲੂਗਾ, I think ਅਸੀਂ ਪੰਜਾਬੀਆਂ ਪੰਜਾਬੀਆਂ ਨੂੰ ਭੁਲੇਖਾ। ਕਟਾਰੂ ਚੱਕ ਦੀ ਵੀਡੀਓ ਪਹਿਲਾਂ ਆਈ, ਇੱਕ ਕੰਪਲੇਨੈਂਟ ਸਾਹਮਣੇ ਆਇਆ, ਉਸ ਕੰਪਲੇਨੈਂਟ ਦਾ ਸ਼ਿਕਾਇਤ ਉਹਨੇ ਕੀਤੀ, ਮਗਰ ਜਿਹੜੀ ਐਸਆਈਟੀ ਬਣੀ ਉਹ ਉਹਨਾਂ ਚਹੇਤੇ ਅਫਸਰਾਂ ਦੀ ਬਣੀ, ਭਗਵੰਤ ਮਾਨ ਦੇ ਜਿਹੜੇ ਉਹਨਾਂ ਦੀਆਂ ਆਈਜ਼ ਐਂਡ ਈਅਰਸ ਨੇ, ਔਰ ਅਖੀਰ 'ਚ ਉਹ ਕੰਪਲੇਨੈਂਟ ਨੂੰ ਹੀ ਦਬਾਤਾ ਉਹਨਾਂ ਨੇ। ਮਗਰ fact of the matter is ਕਿ ਕਿਸੇ ਨੂੰ ਨੌਕਰੀ ਦਾ ਝਾਂਸਾ ਦੇ ਕੇ, ਇਹ ਦੋਵੇਂ ਕੇਸਾਂ 'ਚ ਕਹਿੰਦੇ ਨੌਕਰੀ ਦਾ ਝਾਂਸਾ, ਫੇਵਰ, ਫੇਵਰਟਿਜ਼ਮ ਦੇ ਕੇ ਇਹੋ ਜਿਹੀ ਹਰਕਤਾਂ ਹੋ ਰਹੀਆਂ ਨੇ। ਉਸ ਨੌਜਵਾਨ, ਇੱਕ ਦਲਿਤ ਭਰਾ, ਇੱਕ ਨੌਜਵਾਨ ਜਿਹੜਾ ਨੌਕਰੀ ਨੂੰ ਤਰਸਦਾ ਸੀ, ਉਸ ਕੇਸ 'ਚ ਵੀ ਕੇਸ਼ਵ ਨੂੰ ਇਨਸਾਫ ਨਹੀਂ ਮਿਲਿਆ। ਔਰ ਕਟਾਰੂ ਚੱਕ ਅੱਜ ਵੀ ਔਰ ਬਲਕਾਰ ਸਿੰਘ ਅੱਜ ਵੀ ਸਰਕਾਰਾਂ 'ਚ ਬਹਿ ਕੇ ਆਪ ਦੀ ਪੋਜੀਸ਼ਨ ਮਿਸਯੂਜ਼ ਕਰ ਰਹੇ ਹੈ ਔਰ ਲੋਕਾਂ ਦਾ, ਸਾਡੇ ਪੰਜਾਬ ਦੇ ਧੀਆਂ ਭੈਣਾਂ ਦਾ, ਮੁੰਡਿਆਂ ਦਾ ਵੱਡੇ ਪੱਧਰ ਤੇ ਸ਼ੋਸ਼ਣ ਕਰ ਰਹੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ ਪੰਜਾਬੀਆਂ ਨੂੰ ਕਿ ਭਾਈ ਜਾਗੋ, ਇਹ don't sleep over it, ਸੌਣ ਦਾ ਕੰਮ ਨਹੀਂ ਹੈ। ਬਦਲਾਵ ਦੇ ਨਾਂ ਤੇ ਠੱਗੀ ਵੱਜ ਗਈ, ਮਗਰ ਦੇਸ਼ ਦੇ ਲੋਕ ਜਾਗ ਗਏ। ਇਹ ਹਿਮਾਚਲ ਗਏ, ਇੱਕ ਫੀਸਦੀ ਵੋਟ ਪਈ। ਇਹ ਰਾਜਸਥਾਨ ਗਏ, ਹੋਰ ਸੂਬਿਆਂ 'ਚ ਗਏ, ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਕਿਸੇ ਨੇ ਵੋਟ ਨਹੀਂ ਦਿੱਤੀ। ਤੁਹਾਡੇ ਜਿਹਦੇ ਜਿਹਦੇ ਨਾਲ ਮਰਜ਼ੀ ਮਖਰੇਵੇ ਹੋਣਗੇ, ਗੁੱਸੇ ਗਿਲੇ ਹੋਣਗੇ, ਮਗਰ ਪੰਜਾਬ ਦੀ ਧਰਤੀ ਦਾ, ਇਹ ਸ਼ਹੀਦਾਂ ਦੀ ਧਰਤੀ ਦਾ ਇਹ ਗੌਰਵਮਈ ਇਤਿਹਾਸ ਪੰਜਾਬੀਆਂ ਦਾ ਹੈ। ਔਰ ਮੈਂ ਆਸ ਉਮੀਦ ਕਰਦਾ ਕਿ ਜੇ ਸਰਕਾਰਾਂ ਫੇਲ ਹੋ ਰਹੀਆਂ ਨੇ ਕਾਰਵਾਈ ਕਰਨ 'ਚ, ਤੁਸੀਂ ਸਾਰੇ ਇਕੱਠੇ ਹੋ ਕੇ ਸਰਕਾਰ ਦੇ, ਭਗਵੰਤ ਮਾਨ ਦੇ, ਨਿੱਕੂ ਕੇਜਰੀਵਾਲ ਦੇ ਗਲ 'ਚ ਗੂਠ ਦੇ ਕੇ ਇਹਨਾਂ ਦੇ ਖਿਲਾਫ ਕਾਰਵਾਈ ਹੋਊਗੀ ਔਰ ਇਹਨਾਂ ਦੇ ਖਿਲਾਫ ਪਰਚਾ ਦਰਜ ਹੋਊਗਾ, ਕਿਉਂਕਿ ਕਾਨੂੰਨ ਹਰੇਕ ਲਈ ਇੱਕ ਹੈ। No one is above law, ਕਾਨੂੰਨ ਤੋਂ ਉੱਤੋਂ ਕੋਈ ਨਹੀਂ। ਇਸ ਆਸ ਤੇ ਇਸ ਉਮੀਦ ਨਾਲ ਮੈਂ ਗੱਡੀ 'ਚ ਜਾਂਦਾ ਲਾਈਵ ਹੋਇਆ। ਆਸ ਕਰੂੰਗਾ, ਉਮੀਦ ਕਰੂੰਗਾ ਕਿ ਤੁਸੀਂ ਸਾਰੇ ਤਗੜੇ ਹੋ ਕੇ ਇਹਨਾਂ ਦਾ ਘਿਰਾਓ ਕਰਕੇ ਇਹ ਜਿਹੇ ਲੋਕਾਂ ਨੂੰ ਘਰ ਵੀ ਬਿਠਾਵਾਂਗੇ ਤੇ ਜੇਲ੍ਹ ਵੀ ਭੇਜਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।